ਭੁਲੇਖਾ ਵਾ, ਕਿਉਂਕਿ ਇਹ ਤੈਨੂੰ ਤਾਂ ਗੱਲਾਂ ਚੁੱਭਦੀਆਂ ਨੇ, ਤੂੰ ਨੌਕਰੀ ਕਰਦੀ, ਤੈਨੂੰ ਆਪਣੀ ਨੌਕਰੀ ਦਾ ਹੰਕਾਰ ਆ।
ਤੁਹਾਨੂੰ ਕਿਸੇ ਜੀ ਨੂੰ ਕਿਉਂ ਨਹੀਂ ਨੌਕਰੀ ਮਿਲੀ? ਤਿੰਨ ਮੁੰਡੇ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਨੌਕਰੀ ਤਾਂ ਨਹੀਂ ਮਿਲੀ, ਤੁਸੀਂ ਇਹ ਲਾਇਕ ਦੇ ਨਹੀਂ।
ਵੀ ਮੈਨੂੰ ਇੱਕੋ ਗੱਲ ਆਂਦੀ ਆ ਵੀ ਨੌਕਰੀ ਛੱਡ ਦੇ ਜੇ ਤੇਰੇ ਕੋਲ ਨਹੀਂ ਹੁੰਦੀ ਤੇ।
ਤੇ ਕੋਈ ਗੱਲ ਨਹੀਂ ਆ, ਤੂੰ ਇਹਨਾਂ ਦਾ ਪੈਸਾ ਧੇਲਾ ਬੰਦ ਕਰ ਹਾਂ ਦੇਣਾ, ਤਾਂ ਆਪੇ ਵੇਖੀ ਤੀਰ ਵਾਂਗੂ ਸਿੱਧੇ ਹੁੰਦੇ ਆ ਕਿ ਨਹੀਂ ਹੁੰਦੇ। ਤੇ ਕੋਈ ਗੱਲ ਨਹੀਂ ਆ, ਲਵ ਆਏਗਾ ਨਾ ਤੇ ਮੇਰੀ ਗੱਲ ਕਰਾਈ ਹਾਂ। ਏਦਾਂ ਕਰ, ਤੂੰ ਲਵ ਨੂੰ ਕਹਿ ਅੱਡ ਹੋ ਜਾ, ਇਹੋ ਹੀ ਸਮਾਂ ਹੀ ਤੇਰੇ ਕੋਲ ਪੈਸਾ ਧੇਲਾ ਸਾਂਭਣ।
ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ, ਅਸੀਂ ਤੇਰੇ ਨਾਲ ਵਾਂ ਤੇ ਕੋਈ ਗੱਲਬਾਤ ਕਰਨਗੇ ਤੇ ਦੱਸੀ ਫੋਨ ਕਰਕੇ, ਫਿਰ ਇਹਨਾਂ ਨੂੰ ਮੈਂ ਹਟਾ ਕੇ ਦੱਸਾਂਗੀ।
ਚਲੋ।
ਆਹ ਤੇ ਕੁੜੀ ਮੇਰੀ ਢਿੱਲੀ ਪਈ ਆ, ਨਹੀਂ ਤੇ ਇਹਨਾਂ ਨੂੰ ਤਾਂ ਮੈਂ ਤੀਰ ਵਾਂਗੂ ਸਿੱਧਿਆਂ ਕਰਦਾ ਆ। ਮਹੀਨੇ ਦੇ ਮਹੀਨੇ ਥੱਬਿਆਂ ਦੇ ਥੱਬੇ ਇਹਨਾਂ ਨੂੰ ਪੈਸੇ ਦੇਣੇ, ਇਹਨਾਂ ਨੂੰ ਤਾਂ ਭਲ ਨਹੀਂ ਪਚਣ ਡਈ ਹੈਗੀ।
ਮੰਮਾ, ਨਾਨੀ ਪਿੰਡ ਚੱਲੀਏ?
ਕਿੱਥੇ ਨਾਨੀ ਪਿੰਡ ਜਾਏ ਜਾਣਾ ਵਾ? ਤੇਰੇ ਸਾਹਮਣੇ ਮੈਂ ਸਕੂਲ ਤੇ ਚੱਲੀ, ਮੈਂ ਤੇ ਅੱਗੇ ਲੇਟ ਹੋਣ ਡਈ ਆ। ਛੇਤੀ ਕਰ, ਇੱਧਰ ਨੂੰ ਕਰ। ਨਵਾ ਮੈਂ ਦਿੱਤਾ ਵਾ, ਬਹੁਤਾ ਨਾ ਮੈਨੂੰ ਸਤਾ ਹੇਲਣਾ, ਮੈਂ ਤੈਨੂੰ ਦੱਸਦਾ ਈ।
ਮੰਮਾ, ਮੈਨੂੰ ਨਾ ਭੁੱਖ ਲੱਗੀ, ਕੁਛ ਬਣਾ ਕੇ ਦਿਓ।
ਤੇ ਮੈਂ ਦੱਸਣ ਡਈ ਆ ਵੀ ਮੈਂ ਲੇਟ ਹੋ ਜਾਣਾ ਵਾ। ਜੇ ਭੁੱਖ ਲੱਗੀ ਆ ਨਾ ਤੇ ਚਾਚੀ ਨੂੰ ਕਹਿ ਦੀ, ਆਪੇ ਬਣਾ ਦੇਣਗੇ। ਕੀ ਖਾਣਾ ਤੂੰ?
ਮੈਂ ਨਾ ਸੇਵੀਆਂ ਖਾਣੀਆਂ ਜੇ।
ਕੋਈ ਗੱਲ ਨੀ, ਚਾਚੀ ਨੂੰ ਕਹੀ ਬਣਾ ਦੇਣਗੇ ਸੇਵੀਆਂ। ਤੇ ਮੇਰਾ ਪੁੱਤ ਬਾਹਰ ਬੂਰ ਨਾ ਜਾਈ।
ਹਾਂਜੀ, ਠੀਕ ਜੀ।
ਆਖੇ ਵੀ ਲੱਗਿਆ ਕਰ, ਤੂੰ ਆਖੇ ਨੀ ਲੱਗਦਾ ਹੈਗਾ।
ਹਾਂਜੀ।
ਤੇ ਮੈਂ ਸਿਰ ਨਹੀਂ ਪੂਰਾ ਹੁੰਦੀ ਸਿੱਲਾ ਹੈ ਹਜੇ, ਚੁੰਡੀ ਲਾ ਦੇਣੀ ਹੈ, ਠੀਕ ਹੈ? ਤੇ ਬਾਅਦ ਚਾਚੀ ਕੋ ਸਿਰ ਵੀ ਵਾਲੀ।
ਹਾਂਜੀ।
ਇੱਕ ਲਵ ਦਾ ਪਤਾ ਨਹੀਂ ਕਿੱਥੇ ਆ, ਚਲ ਗਏ ਆ, ਹਜੇ ਤੱਕ ਆਏ ਨਹੀਂ ਆ। ਮੈਂ ਤਾਂ ਅੱਗੇ ਕਿਹਾ ਸੀ ਵੀ ਤੁਹਾਨੂੰ ਕਿੰਨੇ ਚੀਜ਼ ਦੇਣੀ ਆ, ਨਾ ਨਾ ਅਸੀਂ ਲੈ ਆਵਾਂਗੇ। ਅੱਜ ਜੇ ਮੈਂ ਲੇਟ ਹੋ ਗਈ ਨਾ, ਫੇਰ ਨਹੀਂ ਮੇਰੇ ਕੋਲ ਬਚਦੇ ਹੈਗੇ।
ਚਲੋ, ਕੱਪੜਿਆਂ ਦਾ ਤਾਂ ਕੰਮ ਨਿਬੜ ਗਿਆ ਹੈ। ਏਦਾਂ ਕਰਨੀ ਆ, ਅੱਜ ਰਸੋਈ ਦੀ ਸਫਾਈ ਕਰ ਲੈਣੀ ਆ, ਰਸੋਈ 'ਚ ਬੜਾ ਖਲਾਰਾ ਪਿਆ ਹੈ।
ਚੱਲ ਪੁੱਤ।
ਮੰਮਾ ਜੀ, ਮੈਂ ਟੀਵੀ ਵੇਖਣ ਲੱਗ- ਅਹ ਚੱਲਾਂ ਜੀ।
ਵੇਖ ਲੈ, ਵੇਖ ਲੈ ਟੀਵੀ।
ਗੁਰਲੀਨ, ਚੱਲੀਏ ਫਿਰ ਆਪਾਂ?
ਮੈਂ ਤਾਂ ਅੱਗੇ ਕਹਿਣ ਡਈ ਆ, ਪਤਾ ਨਹੀਂ ਤੁਸੀਂ ਕਿੱਥੇ ਗਏ ਹੋ।
ਯਾਰ ਜਾਣਾ ਕਿੱਥੇ ਸੀ? ਤੈਨੂੰ ਪਤਾ ਤਾਂ ਹੈਗਾ ਵਾ ਵੀ ਮੋਟਰਸਾਈਕਲ ਦਾ ਪਤਾ ਕਰਨ ਗਿਆ ਹਾਂ। ਆਪੇ ਤੂੰ ਆਂਦੀ ਮੈਂ ਤੁਰ ਕੇ ਨਹੀਂ ਜਾ ਸਕਦੀ ਅੱਡੇ ਤੇ।
ਪਰ ਮੇਰੇ ਕੋਲ ਨਾ ਰੋਜ਼ ਰੋਜ਼ ਬੱਸੇ ਨਹੀਂ ਜੇ ਜਾਇਆ ਜਾਂਦਾ, ਸਕੂਟਰੀ ਵਾਲੇ ਨੂੰ ਕਹੋ ਵੀ ਠੀਕ ਕਰ ਦੇ।
ਉਹ ਬਾਬਾ ਨਾਲ ਗੱਲ ਹੋਈ ਸੀ ਰਾਤੀ ਵੀ, ਉਹ ਆਂਦਾ ਸੀ ਥੋੜਾ ਜਿਹਾ ਸਮਾਨ ਵਿੱਚ ਪਾਉਣ ਵਾਲਾ ਵਾ, ਸਵੇਰੇ ਸ਼ਹਿਰੋਂ ਜਾ ਕੇ ਤੇ ਲਿਆ ਕੇ ਪਾ ਦਾਂਗਾ। ਹੁਣ ਚੀਜ਼ ਆ, ਹੁਣ ਟਾਈਮ ਤੇ ਲੱਗਣਾ ਹੀ ਆ, ਠੀਕ ਹੋਣ ਲੱਗਿਆ।
ਤੁਹਾਨੂੰ ਕਾਹਦਾ, ਤੁਸੀਂ ਤਾਂ ਘਰ ਰਹਿਣਾ ਵਾ, ਪੈਲੀ ਚੋਂ ਘਰ ਤੇ ਘਰੋਂ ਪੈਲੀ 'ਚ, ਮੈਨੂੰ ਪਤਾ ਹੈ ਨਾ।
ਉਹ ਚੱਲ ਯਾਰ, ਚੱਲੀਏ, ਕੀ ਕਰਨੀ ਹੈ।
ਚੱਲ ਯਾਰ। ਤੇ ਮੈਂ ਕੀ ਕਹਿਣ ਡਈ ਜੇ?
ਹਾਂਜੀ, ਦੱਸੋ।
ਇੱਥੇ ਬਹੁ, ਲੇਟ ਕਿਤੇ ਨਹੀਂ ਹੁੰਦੇ ਹਜੇ। ਉਹ- ਹਜੇ ਉਹ ਵੇਖੋ ਟਾਈਮ ਹੈਗਾ, ਪੰਜ ਮਿੰਟ ਹੈਗੇ ਆ, ਬਹੁ।
ਹਾਂ, ਦੱਸ ਕੀ
ਚਾਚੀ ਜੀ।
ਹਾਂਜੀ ਪੁੱਤ, ਮੈਂ ਇੱਧਰ ਆ, ਇੱਧਰ ਆ ਜਾ।
ਚਾਚੀ ਜੀ, ਮੈਨੂੰ ਨਾ ਭੁੱਖ ਲੱਗੀ, ਸੇਵੀਆਂ ਬਣਾ ਦਿਓ।
ਕੋਈ ਨਹੀਂ, ਮੈਂ ਬਣਾ ਦਿੰਦੀ ਆ ਆਪਣੀ ਧੀ ਨੂੰ ਸੇਵੀਆਂ। ਠੀਕ ਹੈ?
ਤੇ ਛੇਤੀ ਛੇਤੀ ਬਣਾ, ਭੁੱਖ ਜ਼ਿਆਦਾ ਲੱਗਾ।
ਠੀਕ ਹੈ। ਏਦਾਂ ਕਰਨੀ ਮੈਂ ਆ ਕਰਕੇ ਨਾ ਕੁੜੀ ਨੂੰ ਸੇਵੀਆਂ ਬਣਾ ਦਿੰਦੀ ਆ ਪਹਿਲਾਂ, ਮੈਨੂੰ ਭੁੱਖ ਲੱਗੀ ਵਿਚਾਰੀ ਨੂੰ।
ਕਹਿਣਾ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹੂੰ।
ਜੇ ਤੇ ਪੈਣਾ ਭੱਜ ਕੇ ਫਿਰ ਮੈਂ ਆਣ ਕੇ ਗੱਲ ਕਰ ਲੂੰ, ਤੇ ਜੇ ਨਹੀਂ ਭੱਜ ਕੇ ਪਾਓਗੇ ਤੇ ਫਿਰ ਮੈਂ ਹੁਣ ਗੱਲ ਕਰ ਲੈਣੀ ਆ।
ਉਹ ਭੱਜ ਕੇ ਪੈਣ ਵਾਲੀ ਗੱਲ ਨਹੀਂ ਹੈ, ਗੱਲ ਜਿਹੜੀ ਵੀ ਕਰਨੀ ਹੈ ਨਾ, ਛੇਤੀ ਕਰ ਥੋੜੀ ਜਿਹੀ।
ਮੈਂ ਤੁਹਾਨੂੰ ਕੀ ਆਨੀ ਆ, ਆਪਾਂ ਸ਼ਹਿਰ ਪਲਾਟ ਨਾ ਲੈ ਲਈਏ।
ਹਾਂ। ਉਹ ਯਾਰ, ਸ਼ਹਿਰ ਪਲਾਟ ਲੈ ਲਈਏ? ਸ਼ਹਿਰ ਕਿੱਦਾਂ ਚੱਲ ਜਾਂਗੇ ਪਲਾਟ ਲੈ ਕੇ? ਇੱਥੇ ਰਹਿਣ ਤੇ ਡਏ ਚੰਗੇ ਭਲੇ।
ਮੈਂ ਤੁਹਾਨੂੰ ਕੱਲ ਵੀ ਸਮਝਾਇਆ ਸੀ ਵੀ ਮੈਂ ਇਹਨਾਂ ਵਿੱਚ ਨਹੀਂ ਰਹਿਣਾ ਹੈਗਾ, ਤੇ ਜਿੰਨਾ ਸਾਨੂੰ ਹਿੱਸਾ ਦਿੰਦੇ ਆ ਨਾ ਲੈ ਕੇ ਤੇ ਅਸੀਂ ਸ਼ਹਿਰ ਰਹਿ ਪਣੇ ਆ, ਆਪਣਾ ਬੱਚਾ ਨਾਲੇ ਵਧੀਆ ਉੱਥੇ ਪੜੇਗਾ।
ਉਹ ਸ਼ਹਿਰਾਂ ਦੇ ਖਰਚੇ ਨਹੀਂ ਮਾਣ ਹੈਗੇ, ਤੈਨੂੰ ਸ਼ਹਿਰ ਦਾ ਚਾਅ ਤੇ ਬੜਾ ਨਾ। ਤੇ ਨਾਲੇ ਇੱਥੇ ਵੀ ਗੁਰਲੀਨ ਮੇਰਾ ਵਧੀਆ ਚੱਲਦਾ ਜਾਂਦਾ ਯਾਰ ਆਪਣਾ ਰੋਟੀ ਪਾਣੀ, ਮੈਂ ਪੈਲੀ ਬੰਨੀ ਦਾ ਕਰੀ ਜਾਂਦਾ, ਤੂੰ ਆਪਣਾ ਨੌਕਰੀ ਪੇਸ਼ਾ ਕਰਨ ਡਈ ਆ।
ਪੈਲੀ ਜਿਹੜੀ ਠੇਕੇ ਤੇ ਦੇ ਲਿਓ।
ਪੈਲੀ ਆਪਣੀ ਬਹੁਤ ਮੁਰੱਬੇ ਆ ਵੀ ਠੇਕੇ ਤੇ ਦੇ ਲਈਏ? ਗਿਣਤੀ ਚ ਅੱਗੇ ਦੋ ਤਿੰਨ ਕਿੱਲੇ ਤੇ ਜ਼ਮੀਨ ਆ, ਤੇ ਕਿੱਧਰ ਨੂੰ ਜਾਵਾਂਗੇ?
ਜਿ ਜਿੰਨੀ ਵੀ ਹੋਏਗੀ ਕੋਈ ਗੱਲ ਨਹੀਂ, ਮੰਮੀ ਉਹਨਾਂ ਨੂੰ ਕਿਉਂ ਠੇਕਾ ਦੇ ਲਿਓ, ਸਾਨੂੰ ਦੋ ਚਾਰ ਸੌ ਘੱਟ ਦੇ ਦਿਓ, ਤੇ ਜੇ ਨਹੀਂ ਤੇ ਫਿਰ ਸੌ ਜਾਣੇ ਲੈਣ ਵਾਲੇ ਆ, ਉਹਨਾਂ ਨੂੰ ਦੇ ਦਿਓ।
ਬਸ ਠੀਕ ਆ, ਹੁਣ ਘਰ 'ਚ ਹੀ ਠੇਕਾ ਲਵਾਂਗੇ ਆਪਣੇ।
ਲੈਣਾ ਨਹੀਂ ਮੈਂ, ਜਿਹੜਾ ਉਹ ਕਹਿੰਦੇ ਨਾ ਚਾਰ ਹਿੱਸੇ, ਚਾਰ ਨਹੀਂ ਮੈਂ ਹੁਣ ਦੇਣੇ।
ਉਹ ਗੱਲੀ ਨਾ ਤੇਰੀ ਮੱਤ ਤੇ ਪਰਦਾ ਪੈ ਗਿਆ ਲੱਗਦਾ, ਤੈਨੂੰ ਪਤਾ ਨਹੀਂ ਆ ਪਿੰਡ 'ਚ ਤੇ ਆਪਣੇ ਘਰ 'ਚ ਕਿੰਨੀਆਂ ਸਹੂਲਤਾਂ ਹੁੰਦੀਆਂ ਨੇ। ਜਦੋਂ ਸ਼ਹਿਰ ਜਾਈਏ ਨਾ, ਕੱਲਾ ਉੱਥੇ ਜਾ ਕੇ ਪਲਾਟ ਨਹੀਂ ਲਿਆ ਜਾਣਾ, ਉੱਥੇ ਸੌ ਹੋਰ ਰੁਪਈਏ ਖਰਚਣ ਲਈ ਚਾਹੀਦੇ ਆ, ਹਰ ਚੀਜ਼ ਮੁੱਲ ਦੀ ਮਿਲਣੀ ਆ।
ਤੇ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਕਹਿਣਾ ਚੌਥਾ ਹਿੱਸਾ ਕਹਿਣ ਦੇ ਨਾ, ਪਹਿਲਾਂ ਤੇ ਮੈਨੂੰ ਸਾਰਾ ਹਿੱਸਾ ਦਿਓ, ਜਿੰਨੇ ਚਿਰ ਮੈਂ ਕਮਾਈ ਕੀਤੀ ਸਾਰੇ ਤੁਹਾਡੇ ਤੇ ਲਾਏ ਆ, ਤੁਹਾਡੇ ਘਰ ਤੇ ਲਾਏ ਆ, ਪਹਿਲਾਂ ਤਾਂ ਮੈਨੂੰ ਉਹ ਦੇਣ ਤੇ ਫੇਰ ਮੈਂ ਹਿੱਸੇ ਲਵਾਂਗੀ। ਤੇ ਮੈਂ ਮੰਮੀ ਨੂੰ ਵੀ ਨਾਲ ਰੱਖਣਾ, ਮੰਮੀ ਦਾ ਹਿੱਸਾ ਜਿਹੜਾ ਮੈਂ ਲੈਣਾ ਵਾ, ਗੁਰਜੀਤ ਹੁਣਾਂ ਨੂੰ ਨੀ ਮੈਂ ਦੇਣਾ ਹੈਗਾ।
ਹਾਂ ਵੀਰ, ਕੀ ਹਾਲ ਆ? ਹਾਂ, ਸਾਡੇ ਹਾਲ ਤੇ ਮੰਦੇ ਹੀ ਆ। ਕੁਛ ਨਹੀਂ, ਆ ਘਰ ਨਾ ਨਿੱਤ ਦਾ ਕਲੇਸ਼ ਰਹਿੰਦਾ ਵਾ। ਉਹ ਨਿੱਕੀ ਤੇ ਜਿਹੜੀ ਆ ਨਾ, ਉਹ ਤੇ ਬੜੀ ਚੰਗੀ ਆ, ਤੇ ਜਿਹੜੀ ਵੱਡੀ ਆ ਨਾ, ਉਹਨੂੰ ਆਪਣੀ ਨੌਕਰੀ ਦਾ ਬੜਾ ਹੀ ਮਾਣ ਵਾ, ਬੜਾ ਮਾਣ ਕਰਦੀ, ਚੌਵੀ ਘੰਟੇ ਸਾਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਕਿਸੇ ਨਾ ਕਿਸੇ ਗੱਲ ਦੇ। ਇਸੇ ਗੱਲ ਨੂੰ ਲੈ ਫੜੀ ਉਹਨੇ, ਇਹੋ ਗੱਲ ਫੜੀ ਆ ਵੀ ਮੈਂ ਨਾ ਹੁਣ ਅੱਡ ਹੋਣਾ ਵਾ।
ਅਸੀਂ ਦੋਵੇਂ ਜੀ ਨਾ ਆਹ ਘਰ ਵਾਸਤੇ ਮਰ ਜਾਣਾ ਵਾ ਕਰਦੇ, ਮਗਰ ਚੰਦੀ ਸਾਡੇ ਸਿਰ 'ਚ ਖੇਹ ਪੈਣੀ ਆ ਵੀ ਤੁਸੀਂ ਬਣਾਇਆ ਕੀ ਆ, ਸਭ ਕੁਝ ਤੁਹਾਡੇ ਕੋਲ ਹੀ, ਸਾਡੇ ਕੋਲ ਕੀ ਆ?
ਉਹ ਗੁਰਲੀਨ, ਕਿਤੇ ਨਹੀਂ ਕੁਝ ਇਦਾਂ ਦਾ ਹੁੰਦਾ ਹੈਗਾ।
ਪਤਾ ਹੀ ਹੁੰਦਾ ਸਾਰਿਆਂ ਨੂੰ, ਮੰਮੀ ਨੂੰ ਪਤਾ ਹੀ ਆ ਸਾਰਾ ਵੀ ਆਪਾਂ ਕੀ ਕੁਝ ਕਰਦੇ ਆ। ਅਸੀਂ ਕਿਹੜਾ ਕਹੀ ਉਹਨਾਂ ਕੋਲ ਕੋਈ ਪਰਦਾ ਰੱਖਿਆ ਵਾ?
ਉਹ ਬਾਅਦ ਚ ਉਹਨਾਂ ਵੀ ਬਦਲ ਜਾਣਾ ਵਾ, ਸਾਰੇ ਬਦਲ ਜਾਂਦੇ ਹੁੰਦੇ ਆ।
ਉਹ ਚੱਲ ਬਾਕੀ ਤੂੰ ਸ਼ਾਂਤ ਹੋ, ਇੰਨੀ ਗੁੱਸੇ 'ਚ ਨਾ ਆ। ਤੂੰ ਹੀ ਮੁੜ ਕੇ ਡਿਊਟੀ ਜਾਣਾ, ਉੱਥੇ ਜਾ ਕੇ ਤੂੰ ਕਲਪਦੀ ਰਹਿਣਾ ਸੋਚ ਸੋਚ ਕੇ। ਤੇ ਤੂੰ ਮੇਰੀ ਗੱਲ ਸੁਣ, ਕੋਈ ਨਹੀਂ ਵੇਖ ਲਾਂਗੇ, ਜੇ ਤੂੰ ਕਹਿੰਦੀ ਆ ਨਾ ਬਹੁਤੀ ਜਿੱਦ ਪਾਉਣੀ ਆ, ਵੇਖ ਲਾਂਗੇ ਅੱਡ ਹੋਣ ਬਾਰੇ, ਪਰ ਹਜੇ ਨਹੀਂ ਆਪਾਂ ਸੋਚਣਾ। ਅਮਨ ਦਾ ਪਹਿਲਾਂ ਵਿਆਹ ਹੋ ਲੈਣ ਦੇ, ਵਿਆਹ ਹੋ ਜਾਊਗਾ ਤਾਂ ਫਿਰ ਆਪਾਂ ਵੇਖ ਲਾਂਗੇ।
ਅਮਨ ਦਾ ਵਿਆਹ ਹੋਣ ਦੋ ਤੁਹਾਡੀ ਮੈਂ ਕਹਿਣ ਡਈ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਦੇ? ਮੈਂ ਨਹੀਂ ਇੱਕ ਰੁਪਿਆ ਵੀ ਅਮਨ ਦੇ ਵਿਆਹ ਤੇ ਲਾਉਣਾ ਹੈਗਾ, ਤੇ ਮੈਂ ਅਮਨ ਦੇ ਵਿਆਹ ਤੋਂ ਪਹਿਲਾਂ ਕੋਠੀ ਪਾਉਣੀ ਓ ਸ਼ਹਿਰ, ਫੇਰ ਮਗਰੋਂ ਸਾਡੇ ਕੋਲ ਰਹਿ ਕੀ ਜਾਣਾ? ਸਾਰੇ ਜ਼ਿੰਮੇਵਾਰੀਆਂ ਹੀ ਭੁਗਤਾਈਏ।
ਉਹ ਯਾਰ ਕਿੱਦਾਂ ਦੀ ਗੱਲਾਂ ਕਰਨ ਡਈ ਆ ਤੂੰ ਤੇ, ਐਵੇਂ ਜੇ ਹਵਾ 'ਚ ਗੱਲਾਂ ਕਰੀ ਜਾਉਣ ਡਈ ਆ ਵੀ ਕਦੀ ਜਿਹੜੇ ਚੀਜ਼ਾਂ ਬਣੀਆਂ ਨੇ, ਮੰਨ ਲਾ ਆਪੋ ਆਪਣੀਆਂ, ਸਾਡਾ ਦੋਵਾਂ ਦਾ ਵਿਆਹ ਹੋ ਗਿਆ ਹੁਣ, ਉਹਦਾ ਵੀ ਹੋਊਗਾ ਤੇ ਸਾਂਝੇ ਘਰ ਚੋਂ, ਤੇ ਫਿਰ ਕੋਈ ਗੱਲ ਨਹੀਂ, ਆਪੋ ਆਪਣੀ ਜਗ੍ਹਾ ਹੋ ਜਾਂਗੇ ਜੇ ਜੇ ਹੁਣ ਤੇ ਹੀ ਆਉਣਾ ਵਾ ਤੇ।
ਮੰਮੀ ਕੀ ਕਹਿਣ ਡਈ?
ਜਿੱਥੇ ਤੁਸੀਂ ਦੋ ਰਹਿੰਦੀਆਂ ਨੇ, ਉਹ ਵੀ ਵਿਚਾਰੀ ਆਣ ਕੇ ਰਹੀ ਜਾਊਗੀ।
ਇੱਥੇ ਨਹੀਂ ਰਿਹਾ ਜਾਣਾ, ਇੱਥੇ ਤੇ ਦੋਵਾਂ ਦਾ ਨਹੀਂ ਸਰਨ ਡਿਆ, ਤੀਜੀ ਨਹੀਂ ਸਰਜੇਗਾ। ਇੱਕ ਛੱਤ ਥੱਲੇ ਨਹੀਂ ਰਿਹਾ ਜਾਣਾ ਹੈਗਾ। ਉਹ ਕੋਈ ਚੰਦ ਘਰ ਹੋਣੇ ਜਿਹੜੇ ਰਹਿੰਦੇ ਹੋਣੇ ਆ। ਮੈਂ ਤੇ ਰਹਿਣ ਨੂੰ ਫਿਰਦੀ ਆ ਨਾ, ਇਹ ਨਹੀਂ ਰਹਿਣ ਦੀ।
ਉਹ ਚੱਲ ਠੀਕ ਆ, ਹੁਣ ਤੂੰ ਇਹ ਛੱਡ ਗੱਲ ਨੂੰ ਤੇ ਜਾ, ਲੇਟ ਹੋ ਜਾਣਾ। ਜੇ ਇੱਥੇ ਬਹਿਸਦੇ ਰਹਿਣਾ ਤੇ ਵੇਖ ਲਾ, ਉਧਰ ਝਾਤੀ ਮਾਰਦਾ ਪਹਿਲਾਂ ਵੀ ਕੀ ਟਾਈਮ ਬਣ ਚੱਲਿਆ ਵਾ। ਮੁੜ ਕੇ ਫੇਰ ਤੂੰ ਕਹਿਣਾ ਲੇਟ ਕਰਾਤਾ ਵਾ।
ਮੈਂ ਕਹਿਣ ਡਈ ਆ, ਮੈਂ ਟਿਫਨ ਦਿੰਨੀ ਆ ਤੇ ਕਹੋ ਗੁਰਜੀਤ ਨੂੰ ਪੈਕ ਕਰ ਦੇ।
ਤੇ ਜਾ ਜਾ ਕੇ ਪਾਲਾ, ਅੱਗੇ ਤੂੰ ਰੋਟੀ ਨੀ ਕਦੀ ਪਾਈ ਰਸੋਈ ਚੋਂ।
ਮੈਂ ਨਹੀਂ ਉਹਨੂੰ ਕਵਾਉਣਾ ਹੈਗਾ, ਮੈਂ ਨਹੀਂ ਉਹਨੂੰ ਕਵਾਇਆ ਕਵਾਇਆ ਉਦੋਂ ਦਾ।
ਉਹ ਯਾਰ ਉਦੋਂ ਦਾ ਤੇ ਭਾਬੀ ਕਿਹੜੀ ਤੈਨੂੰ ਫੱਟ ਮਾਰਦੇ ਲੱਗੀ ਆ, ਉਹਨੇ ਵਿਚਾਰੀ ਨੇ ਕਿਹੜਾ ਤੈਨੂੰ ਕੋਈ ਮਾੜੀ ਚੰਗੀ ਕਿਹਾ ਵਾ? ਤੂੰ ਤੇ ਹੱਦ ਕਰਦੀ ਆ ਗੁਰਲੀਨ ਹਰੇਕ ਗੱਲ ਦੀ। ਐਦਾਂ ਵੀ ਹੁੰਦਾ ਵਾ ਘਰ ਦੇ ਵਿੱਚ ਵੀ ਮੈਂ ਨੀ ਰੋਟੀ ਪਾਉਣੀ? ਉਹ ਰਸੋਈ, ਉਹ ਸਭ ਕੁਝ।
ਮੈਨੂੰ ਨਹੀਂ ਪਤਾ ਹੈਗਾ, ਜਾ ਕੇ ਤੇ ਪਵਾ ਲਓ, ਤੁਸੀਂ ਵੀ ਬਹੁਤੇ ਆਕੜ ਡੇ ਹੋ।
ਚੱਲ ਠੀਕ ਆ, ਮੈਂ ਉਹ ਫੜ ਕੇ ਲੈ ਆਉਣਾ ਵਾ ਰੋਟੀ, ਪਰ ਇਹ ਆ ਵੀ ਸ਼ਾਂਤ ਰਹੀ ਹੁਣ, ਮੂੰਹ 'ਚ ਕੋਈ ਲਫ਼ਜ਼ ਨਾ ਕੱਢੀ ਫਾਲਤੂ, ਤੇ ਆ ਜਾ ਨਾਲੇ ਲੈ ਕੇ ਪਰਸ।
ਬਹੁਤਾ ਮੈਨੂੰ ਸਮਝਾਉਂਦੇ ਆ, ਪਰ ਇਹਨਾਂ ਨੂੰ ਨੀ ਸਮਝ ਆਉਣੀ ਹੈਗੀ। ਕੋਈ ਗੱਲ ਨਹੀਂ, ਕੋਈ ਤਾਂ ਕੋਈ ਸਕੀਮ ਲਾਉਣੀ ਆ ਵੀ ਇਹ ਕਿੱਦਾਂ ਮੇਰੇ ਹੱਥ 'ਚ ਹੁੰਦੇ ਆ।
ਭਾਬੀ ਜੀ ਕਰਤੀ ਰੋਟੀ ਗੱਲੀ ਦੀ ਪੈਕ?
ਮੈਂ ਬਸ ਲੈ ਕੇ ਆਉਣੀ ਲੱਗੀ ਸੀ।
ਲਿਆਓ ਦੇ ਦੋ, ਕੋਈ ਨੀ ਮੈਂ ਲੈ ਜਾਣਾ।
ਨਹੀਂ ਬਸ ਹੁਣ ਇਸੇ ਗੱਲ ਦੀ ਕਸਰ ਰਹਿ ਗਈ ਸੀ। ਉਹ ਮਹਾਰਾਣੀ ਆਪਣੀ ਰੋਟੀ ਵੀ ਨਹੀਂ ਫੜ ਕੇ ਕਰ ਸਕਦੀ।
ਉਹ ਮੰਮੀ ਹੌਲੀ ਬੋਲੋ ਨਾ, ਫੇਰ ਕੀ ਹੈ ਰੋਟੀ ਜੇ ਮੈਂ ਫੜਾ ਦਾਂਗਾ ਤੇ ਕੀ ਹੋ ਚੱਲਿਆ ਵਾ?
ਨਹੀਂ ਹੋਰ ਤੇ ਉਹਨੇ ਕੋਈ ਕੰਮ ਨਹੀਂ ਕਰਨਾ ਹੁੰਦਾ ਤੇ ਇੱਕ ਆਪਣੀ ਰੋਟੀ ਤੇ ਲੈ ਜਾ ਕਰੇ, ਤੂੰ ਜ਼ਿਆਦਾ ਹੀ ਸਿਰ ਤੇ ਚੜਾ ਲਈ ਆ।
ਮੰਮੀ ਇਹ 'ਚ ਸਿਰ ਤੇ ਚੜਾਉਣ ਵਾਲੀ ਕਿਹੜੀ ਗੱਲ ਆ? ਜੇ ਅਗਲੀ ਹੁਣ ਚੱਲੀ ਆ ਤੇ ਉਹ ਕਹਿੰਦੀ ਫੜ ਕੇ ਲੈ ਆਈ, ਤੇ ਇਹ 'ਚ ਕਿਹੜਾ ਵੀ ਕੋਈ ਗੁਨਾਹ ਹੋ ਗਿਆ ਵਾ? ਤੁਸੀਂ ਵੀ ਗੱਲ ਛੱਡ ਦਿਆ ਕਰੋ।
ਨਹੀਂ ਕਿਉਂ ਫੜ ਕੇ ਲਿਆਈ? ਉਹ ਆਪ ਨਹੀਂ ਆ ਸਕਦੀ ਰਸੋਈ 'ਚ?
ਮੈਂ ਇਹ ਕਰਕੇ ਕਿਹਾ ਵੀ ਉਹ ਤਿਆਰ ਹੋਣ ਡਈ, ਫੇਰ ਸਕੂਲੋਂ ਲੇਟ ਹੋ ਜਾਊਗੀ, ਉੱਥੋਂ ਉਹਨੂੰ ਗਾਲਾਂ ਪਈਆਂ ਤਾਂ ਫੇਰ ਉਹਨੇ ਆਣ ਕੇ ਸਾਡੇ ਨਾਲ ਹੀ ਲੜਨਾ ਵਾ।
ਨਹੀਂ ਹੋਰ ਕੰਮ ਕਿਹੜਾ ਵਾ? ਇਹੋ ਕੁਛ ਤੇ ਉਹ ਕਰਦੀ ਹੈ, ਲਿਸ਼ਕ ਪੁਸ਼ਕ ਲਿਆ ਤੇ ਬਹਿ ਲਿਆ ਤੇ ਕੰਮ ਤੈਨੂੰ ਲਾਤਾ। ਅਜੇ ਉਹ ਆਂਦੀ ਮੈਂ ਅੱਡ ਹੋਣਾ ਵਾ। ਜਿੱਦਣ ਹੋ ਗਈ ਨਾ ਅੱਡ, ਕੰਨ ਖੋਲ ਕੇ ਸੁਣ ਲਾ, ਸਾਰਾ ਕੰਮ ਤੇਰੇ ਕੋ ਕਰਾਉਣਾ, ਰੋਟੀਆਂ ਵੀ ਆਪੂ ਪਕਾ ਤੇ ਕੱਪੜੇ ਵੀ ਤੇਰੇ ਕੋ ਧੋਇਆ ਕਰੂ ਤੇ ਭਾਂਡੇ ਵੀ ਤੇਰੇ ਕੋ ਮੰਜਵਾਇਆ ਕਰਨੇ ਉਹਨੇ।
ਉਹ ਮੰਮੀ ਕਿਤੇ ਨਹੀਂ ਏਦਾਂ ਹੁੰਦਾ ਹੈਗਾ, ਤੁਸੀਂ ਨਾ ਗਾਂਹ ਦੀ ਗਾਂਹ ਗੱਲ ਲੈ ਲਿਆ ਕਰੋ ਹੈਗਾ।
ਗਾਂ ਦੀ ਗਾਂ ਦੀ ਵੇਖ ਲਈ, ਮੈਂ ਆਪਣੀ ਅੱਖਾਂ ਨਾਲ ਵੇਖਾਂਗੀ, ਇਹੋ ਕੁਛ ਹੋਣਾ ਹੀ ਓ ਜਿੰਨੀ ਤੂੰ ਸਿਰ ਤੇ ਚੜਾਈ ਆ ਮਹਾਰਾਣੀ।
ਮੰਮੀ, ਤੁਸੀਂ ਨਾ ਆਹ ਗੱਲ ਆਪਣੇ ਦਿਮਾਗ ਚੋਂ ਕੱਢ ਦਿਓ। ਜਿੰਨਾ ਤੱਕ ਮੈਂ ਜਿਉਂਦਾ ਨਾ, ਇਹ ਘਰ 'ਚ ਕਦੇ ਵੀ ਵੰਡ ਨਹੀਂ ਹੋ ਸਕਦੀ ਤੇ ਨਾ ਹੀ ਆਪਾਂ ਅੱਡ ਹੋਣਾ ਹੈਗਾ।
ਨਾ ਇੱਕ ਗੱਲ ਨਾ ਮੇਰੀ ਸੁਣ ਲਾ ਕੰਨ ਖੋਲ ਕੇ, ਮੈਂ ਤੇ ਆਨੀ ਆ ਉਹਦਾ ਕਸੂਰ ਆ, ਪਰ ਤੂੰ ਭੂਏ ਚੜਾਈ ਆ।
ਮੰਮੀ, ਮੈਂ ਭੂਏ ਕੀ ਚਾੜਤਾ ਉਹਨੂੰ? ਦੱਸੋ ਨਾ, ਮੇਰੇ ਮੇਰਾ ਵੀ ਕਸੂਰ ਦੱਸੋ, ਕੀ ਭੂਏ ਚਾੜਿਆ? ਮੈਂ ਤਾਂ ਤੁਹਾਡੀ ਵੀ ਸੁਣ ਲੈਣਾ, ਉਹਦੀ ਵੀ ਸੁਣ ਲੈਣਾ।
ਨਹੀਂ, ਜੇ ਉਹ ਜਾਂਦੀ ਆ ਤੇ ਉਹਦਾ ਫਰਜ਼ ਤੇ ਬਣਦਾ ਨਾ ਥੋੜਾ ਬਹੁਤਾ, ਉਹ ਵੀ ਘਰ ਉੱਠ ਕੇ ਸਵੇਰੇ ਵੇਲਾ ਨਾ ਵੇਖਿਆ ਕਰੇ। ਇੱਕ ਉਹ ਆਪਣੀ ਰੋਟੀ ਨਹੀਂ ਫੜਦੇ ਫੜ ਸਕਦੀ।
ਲਵ, ਤੁਸੀਂ ਇੱਥੇ ਮੰਮੀ ਨਾਲ ਗੱਲਾਂ ਕਰੀ ਜਾਣ ਡੇ ਆ, ਕੁਝ ਮੇਰਾ ਵੀ ਸੋਚ ਲਓ। ਅੱਜ ਲੱਗਦਾ ਮੈਂ ਛੁੱਟੀ ਕਰ ਲੈਣੀ ਆ।
ਚੱਲ ਯਾਰ, ਮੈਂ ਚੱਲਿਆ ਹੁਣ।
ਆ ਜਾਓ ਗਾਂ, ਬਹੁਤੀਆਂ ਗੱਲਾਂ ਨਾ ਕਰੋ।
ਜਾ ਜਾ ਭਰਾ, ਛੱਡਿਆ ਉਹਨੂੰ, ਕਾਹਲੀ ਪਈ ਆ। ਭਾਵੇਂ ਗੱਲ ਕਰਦੀ ਹੋਵੇ ਤੇ ਦਸ ਘੰਟੇ ਲਾ ਦੇ, ਤੇ ਜੇ ਮਾਂ ਲਾਗੇ ਖਲੋਤਾ ਵਾ ਨਾ ਤੇ ਕਿਤਨਾ ਛੇਤੀ ਕਾਹਲੀ ਪੈ ਗਈ ਆ ਵੀ ਛੇਤੀ ਮੈਨੂੰ ਛੱਡਿਆ।
ਹਾਂ ਹਾਏ, ਇੱਥੇ ਜਾਣਾ ਵਾ? ਇਹਨਾਂ ਨਾਲ ਤਾਂ ਚੰਗਾ ਸਾਈਕਲ ਹੀ। ਮੇਰੀ ਤਾਂ ਕਿਸਮਤ ਹੀ ਫੁੱਟ ਗਈ ਆ।
ਗੱਡੀ ਨੂੰ ਚੱਲ ਯਾਰ, ਮੁੜ ਕੇ ਆਣ ਕੇ ਨਾ ਮੈਂ ਪੈਲੀ ਵੱਲ ਨੂੰ ਵੀ ਜਾਣਾ ਹੀ ਆ, ਚੱਕਰ ਮਾਰ।
ਆ ਕਿੱਦਾਂ ਲੈ ਆਏ ਹੋ? ਇੱਥੇ ਜਾਣਾ? ਇੱਥੇ ਨੀ ਮੈਂ ਜਾਣਾ ਹੈਗਾ।
ਤੂੰ ਹੋਰ ਕਾਹਤੇ ਜਾਣਾ ਈ ਓ? ਅੱਡੇ ਤੇ ਤੈਨੂੰ ਛੱਡ ਕੇ ਆਉਣਾ, ਅੱਗੇ ਤੇ ਤੂੰ ਬੱਸੇ ਜਾਣਾ।
ਅੱਡੇ ਤੇ ਵੀ ਤੇ ਲੋਕਾਂ ਮੈਨੂੰ ਵੇਖਣਾ ਨਹੀਂ ਹੈਗਾ। ਓਦਾਂ ਉਹਨਾਂ ਕਹਿਣਾ ਸਰਕਾਰੀ ਨੌਕਰੀ ਕਰਦੀ ਹੈ ਤੇ ਪੱਲੇ ਕੀ ਆ ਇਹਨੂੰ ਲੈਣ ਦਾ, ਪਤਾ ਨਹੀਂ ਕਿਹਦਾ ਫੁਟਾਰਾ ਜਿਹਾ।
ਕਿੱਦਾਂ ਦੀ ਗੱਲ ਕਰਨ ਡਈ ਆ? ਟਾਈਮ ਹੀ ਕੱਢਣਾ ਸੀ, ਕਿਹੜਾ ਮੁੱਲ ਲੈਂਦਾ? ਸ਼ੁਕਰ ਕਰ ਉਹਨੇ ਵਿਚਾਰੇ ਨੇ ਕਿਤੇ ਚੱਲਿਆ ਜਾਂਦਾ, ਚੱਲ ਭਾਬੀ ਨੂੰ ਪਹਿਲਾਂ ਛੱਡਿਆ।
ਏਦਾਂ ਦੇ ਜਿਹੜੇ ਆ ਨਾ ਮੋਟਰਸਾਈਕਲ, ਮੇਰੇ ਪੇਕੇ ਹੀ ਕੰਮ ਵਾਲਿਆਂ ਨੂੰ ਦਿੱਤੇ ਆ, ਤੇ ਸਿਰਫ ਇੱਕ ਤੁਹਾਡੇ ਘਰ ਆਣ ਕੇ ਮੈਂ ਇੱਕ ਟਾਈਮ ਪਾਸ ਕਰਨ ਡਈ ਆ।
ਉਹ ਗੁਰਲੀਨ, ਟਾਈਮ ਵੇਖੀਦਾ, ਘਰ ਮਨ ਨਹੀਂ ਕਰੀਦਾ ਹੈਗਾ।
ਹੰਕਾਰ ਕਾਹਦਾ? ਅਗਲੇ ਉਦੋਂ ਗੱਡੀ ਦਿੰਦੇ, ਉਦੋਂ ਤੁਸੀਂ ਲਈ ਨਹੀਂ, ਉਦੋਂ ਆਂਦੇ ਸੀ ਚੈੱਕ ਦੇ ਦਿਓ, ਤੇ ਚੈੱਕ ਦਾ ਵੀ ਨਹੀਂ ਪਤਾ ਲੱਗਾ, ਗੱਡੀ ਵਾਲੇ ਪੈਸੇ ਵਰਤ ਲਏ ਘਰੇ ਹੀ। ਕਿਤੇ ਘਰ ਹੀ ਨਹੀਂ ਪੂਰੀ ਪਈ। ਚਲ ਆ ਜਾਓ ਗਾਂ, ਇੱਥੇ ਅੰਤਰੇ ਸਗਾਰ ਜੀ ਤੇ ਜਾਣਾ ਵਾ।
ਉਹ ਗੱਲਾਂ ਨਾ ਸੁਣਾਈਦਾ ਹੈਗਾ ਮੈਨੂੰ ਬਹੁਤੀਆਂ, ਤੈਨੂੰ ਮੈਂ ਦੱਸਾਂ।
ਇਹਨੇ ਨਹੀਂ ਅੱਜ ਦੀ ਤਰੀਕ ਤੇ ਸਟਾਰਟ ਹੋਣਾ ਹੈਗਾ। ਦਸ ਮਿੰਟ ਤੇ ਇੰਨੇ ਮੇਰੇ ਭੰਨ ਛੱਡਿਆ, ਪਤਾ ਨਹੀਂ ਕਿੱਥੋਂ ਕਵਾੜ ਜਿਹਾ ਲੈਂਦਾ ਵਾ। ਇਹ ਤੋਂ ਚੰਗਾ ਮੈਂ ਤੁਰ ਕੇ ਚੱਲ ਜੰਨੀ ਆ।
ਉਹ ਯਾਰ ਰੁਕ ਜਾ ਗੁਰਲੀਨ,
ਮੈਂ ਚੱਲ ਜੰਨੀ ਆ।
ਗੁਰਲੀਨ ਲੈ ਸਹੀ, ਉਹ ਕਿਸਮਤ ਮਾੜੀ ਹੋਵੇ ਨਾ, ਕੋਈ ਨਾ ਕੋਈ ਅੜਚਨ ਹੀ ਪੈਂਦੀ ਆ। ਚੰਗਾ ਭਲਾ ਉੱਥੋਂ ਮੈਂ ਸਟਾਰਟ ਕਰਕੇ ਉਹਦੇ ਘਰੋਂ ਲਿਆਂਦਾ ਸੀ, ਇਹਨੂੰ ਵੀ ਹੁਣ ਹੀ ਗੋਲੀ ਵੱਜਣੀ।
ਏਦਾਂ ਕਰਨੀ ਆ, ਮੰਮੀ ਨੂੰ ਆਨੀ ਆਣ ਕੇ ਕਰਨੀ ਆ ਫੋਨ ਵੀ ਮੈਨੂੰ ਨਵੀਂ ਚੀਜ਼ ਕੋਈ ਕਢਾ ਦੋ, ਨਹੀਂ ਤੇ ਮੈਂ ਨਹੀਂ ਇੱਥੇ ਰਹਿਣਾ ਹੈਗਾ।
ਰਸੋਈ ਦੀ ਹੋ ਗਈ ਸਫਾਈ, ਬੜੇ ਦਿਨਾਂ ਦੀ ਕਹਿਣ ਡਈ ਹਾਂ ਸਫਾਈ ਕਰਨੀ, ਟਾਈਮ ਹੀ ਨਹੀਂ ਲੱਗਣ ਡਿਆ ਉਦੋਂ ਦਾ। ਚੱਲ ਹੁਣ ਦਸ ਮਿੰਟ ਲੰਮੇ ਬਾਅਦ ਚੋਂ ਪੈਣੀ, ਪਹਿਲਾਂ ਰੋਜ਼ ਨੂੰ ਸੇਵੀਆਂ ਬਣਾ ਦਾਂ। ਸੇਵੀਆਂ ਡਈ ਸੀ ਵਿਚਾਰੀ ਮੰਗਣ।
ਅੱਜ ਸਵੇਰੇ ਨਾ ਗਾਈ ਨੇ ਦੁੱਧ ਵੀ ਥੋੜਾ ਦਿੱਤਾ ਸੀ। ਕੱਲ ਮੀਂਹ ਚ ਭਿੱਜਦੀ ਰਹੀ ਤੇ ਲਵ ਭਾਜੀ ਵੀ ਘਰ ਹੈ ਨਹੀਂ ਸੀ ਤੇ ਸਾਨੂੰ ਵੀ ਨਹੀਂ ਚੇਤਾ ਰਿਹਾ ਵੀ ਕਿਸੇ ਕੋ ਕਹਿ ਕੇ ਬਣਵਾ ਲੈਂਦੇ ਅੰਦਰ। ਜੇ ਕੋਈ ਆ ਗਿਆ ਤੇ ਫਿਰ ਚਾਹ ਕਿੱਦਾਂ ਬਣਾਵਾਂਗੇ? ਦੁੱਧ ਤੇ ਥੋੜਾ ਹੈ। ਏਦਾਂ ਕਰਨੀ, ਪਰੌਂਠੀਆਂ ਲਾ ਦਿੰਨੀ ਕੁੜੀ ਨੂੰ, ਪਰੌਂਠੀਆਂ ਦੀ ਸ਼ੌਕੀਨ ਹੈ ਉਹ ਜ਼ਿਆਦਾ। ਰੋਜ਼ ਪੁੱਤ, ਟੀਵੀ ਬਾਅਦ ਚ ਵੇਖ ਲਈ ਆ, ਪਹਿਲਾਂ ਪਰੌਂਠੀ ਖਾ ਲੈ ਗਰਮ ਗਰਮ।
ਮੈਂ ਤਾਂ ਤੁਹਾਡੇ ਕੋਲ ਸੇਵੀਆਂ ਮੰਗੀਆਂ ਸੀ।
ਤੇ ਕੋਈ ਨਹੀਂ, ਸੇਵੀਆਂ ਕੱਲ ਨੂੰ ਬਣਾ ਲਾਂਗੇ, ਤੂੰ ਹੁਣ ਰੋਟੀ ਖਾ ਲੈ ਦਿੱਤੀ, ਚੰਗਾ?
ਠੀਕ। ਚਾਚੀ ਜੀ ਕਿੰਨੇ ਚੰਗੇ ਆ, ਮੈਨੂੰ ਮੈਨੂੰ ਪਰੌਂਠੀ ਬਣਾ ਕੇ ਲਿਆ ਤੀ।
ਹਾਏ ਹਾਏ, ਕਿੰਨੀ ਗਰਮੀ ਆ, ਹਜੇ ਤੱਕ ਕੋਈ ਬੱਸ ਵੀ ਨਹੀਂ ਆਈ। ਅੱਗੋਂ ਪਿੱਛੋਂ ਮਿੰਟ ਬਾਅਦ ਆਉਂਦੀਆਂ ਨੇ। ਅੱਜ ਨਾ ਘਰ ਜਾ ਅੱਜ ਤੇ ਮੈਂ ਘਰ ਜਾ ਕੇ ਨਾ ਇੱਕ ਪਾਸਾ ਕਰ ਹੀ ਲੈਣਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।